ਸਮਝ ਤੇ ਮਿਲ ਗਈ ਹੈ ਪਤਾ ਤੇ ਚਲ ਗਿਆ ਪ੍ਰਕਰਦਾ ਕੱਖ ਨਹੀਂ ਪਿਆ ਪਤਾ ਤੇ ਇਹ ਚਲ ਗਿਆ ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਅੱਧੇ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ ਇਹਨਾਂ ਤਿੰਨ ਚਾਰ ਘੰਟਿਆਂ 'ਚ ਜੇ ਮੈਂ ਇੱਕ ਘੰਟਾ ਕਿਸੇ ਕਦਵੀ ਬੈਠ ਕੇ ਜਪ ਕਰਾਂ ਬੜੀ ਗੱਲ ਹੈ ਹਰ ਅੰਮ੍ਰਿਤ ਵੇਲੇ ਵਰਤੇ ਕਾ ਬੀਜਿਆ भगत ਖਾਏ ਖਰਚ ਰਏ ਨਿਖੋਟੇ ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜ ਬੜੀ ਬਖਸ਼ਿਸ਼ ਇਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ ਦੁਆ ਕੁਨ ਬ ਸ਼ਬ ਚੋਂ ਗਦਾਇਆ ਸੋਸ ਅਗਰ ਮੇ ਕੋ ਨੀ ਬਾਦਸ਼ਾਹੀ ਬਰੋਸ ਐ ਬੰਦੇ ਜੇ ਤੂੰ ਦਿਨ ਦੇ ਸਮੇਂ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਇਸ ਤਰ੍ਹਾਂ ਬੈਲੈਂਸ ਬਣੇਗਾ ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਬਿਖਾਰੀ ਨਹੀਂ ਬਣਦੇ ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵੇ ਨਹੀਂ ਸਕਣਗੇ ਉਹ ਫਿਰ ਬਿਖਾਰੀਆਂ ਦੀ ਤਰ੍ਹਾਂ ਜੀਣ ਰੋਂਦੇ ਪਿੱਟਦੇ ਜੀ ਪਰ ਲੰਦੇ ਹੋਏ ਜਿਣ ਗਏ ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਬਿਖਾਰੀ ਬਣ ਜਾਂਦੇ ਨੇ ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਜਿਸ ਨੂੰ ਬਖਸ਼ੇ ਜਿਵਤ ਸਾਲਾ ਨਾਨਕ ਪਾਤਸ਼ਾਹੀ ਬਾਦ ਉਹਦੇ ਫਿਰ ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਉਂਦੇ ਨੇ ਤੋਂ ਖੈਰ ਮੈਂ ਅਰਜ਼ ਕਰਾਂ ਜਿਸ ਨੂੰ ਇਹ ਸਮਝ ਆ ਗਈ ਏ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਇਹ ਸਭ ਕਰਮ ਕਾਂਡ ਜਿਹਦੇ ਚ ਮੇਰਾ ਮਨ ਨਹੀਂ ਹੈ ਮੇਰਾ ਮਨ ਨਹੀਂ ਕਰਮ ਕਾਂਡ ਉਹ ਹਵਾ ਚ ਉਡ ਗਿਆ ਵਾਹਿਗੁਰੂ ਵਾਹਿਗੁਰੂ ਆਖਿਆ ਜਿੰਨੂੰ ਮੈਂ ਸੁਣ ਨਹੀਂ ਰਿਹਾ ਹਵਾ ਚ ਉਡ ਗਿਆ ਉਹ ਪਾਠ ਜਿੰਨੂੰ ਮੈਂ ਸੁਣ ਨਹੀਂ ਰਿਹਾ ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ ਅਗਰ ਠੀਕ ਹੋ ਸਕਦਾ ਹੈ ਤਾਂ ਗੁਸਤਾਖੀ ਮਾਫ ਮੈਂ ਐਸੇ ਹੀ ਸ਼ਰੇਣੀ ਚਾਂ ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ 18 18 ਘੰਟੇ ਪਾਠ ਉਹ ਕਰ ਰਹੇ ਨੇ ਚਾਰ ਚਾਰ ਤਿੰਨ ਤਿੰਨ ਅਖੰਡ ਪਾਠਾਂ ਦੀ ਡਿਊਟੀ 40 ਸਾਲ ਪਹਿਲੇ ਵੀ ਕਰੋਧੀ ਹੁੰਦੇ ਸਨ ਅੱਜ ਵੀ ਕਰੋਧੀ ਨੇ 40 ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ ਅੱਜ ਵੀ ਮਹਾ ਲੋਭੀ 40 ਸਾਲ ਪਹਿਲੇ ਹੀ ਇਰਸ਼ਾਲੂ ਆਉਂਦੇ ਸਨ ਅੱਜ ਵੀ ਇਰਸ਼ਾਲੂ ਨੇ ਔਰ ਗੁਸਤਾਖੀ ਮਾਫ 40 ਸਾਲ ਪਹਿਲੇ ਵੀ ਮਹਾਮੂਰਖ ਆਉਂਦੇ ਸਨ ਅੱਜ ਵੀ ਮਹਾਮੂਰਖ ਕੁਝ ਵੀ ਨਹੀਂ ਕੁਝ ਵੀ ਧੁਨ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕਖ ਕਹਾਂਨੇ ਧਰਮ ਦੀ ਸਾਧਨਾ ਧੁਨ ਦੇ ਚ ਧਿਆਨ ਹੁਣ ਕੋਈ ਕਹੇਗਾ ਇੱਥੇ ਧਿਆਨ ਪਰ ਗੁਰੂ ਨਾਨਕ ਕਹਿੰਦੇ ਨੇ ਤੁਨ ਮੇ ਧਿਆਨ ਕੋਈ ਕਹੇਗਾ ਮੂਰਤੀ ਜੀ ਧਿਆਨ ਦੇਵੇ ਚ ਧਿਆਨ ਗੁਰੂ ਨਾਨਕ ਕਹਿੰਦੇ ਨੇ ਤੁਨ ਮੇ ਧਿਆਨ ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਆਪਣੀਆਂ ਆਪਣੀਆਂ ਔਰ ਜਿਹੜੀ ਗੱਲ ਗੁਰਗੰਨ ਸਾਹਿਬ ਤਸਦੀਕ ਨਹੀਂ ਕਰਦੇ ਉਹ ਕਸੌਟੀ ਤੇ ਪੂਰੀ ਨਹੀਂ ਉਤਰਦੀ ਫਿਰ ਮਰਥਾ ਕਿਹੜੀ ਗੱਲ ਦਾ ਟੇਕ ਦੇ ਪਾਇਓ ਗੁਰਗੰਨ ਸਾਹਿਬ ਸਿਰਵ ਸਿਰ ਸੁਕਾਣਾ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਬਰੇ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ ਸੀਸ ਨਿਵਾਹੀਏ ਕੀ ਹੈ ਇਹ ਜਾਂ ਰਿਦੇ ਕੋ ਸੁਧ ਦੇ ਜਾਏ ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ ਉਹਦੀ ਪਰਕਰਮਾ ਵੀ ਕਰੇ ਉਹਦੀ ਮੁਠੀ ਚਾਪੀ ਵੀ ਕਰੇ ਤੇ ਪਿਤਾ ਕਹਦੇ ਪੁੱਤਰ ਜਰਾ ਇੱਕ ਗਲਾਸ ਪਾਣੀ ਦਿਲਾ ਇਹ ਸਾਡੇ ਕੋਲ ਨਹੀਂ ਹੋਣਾ ਇਹ ਤੋ ਆਪ ਕਰ ਆਗਿਆ ਨਹੀਂ ਮੰਨਦੇ ਹੁਕਮ ਨਹੀਂ ਮੰਨਣਾ ਇੱਥੇ ਤੇ ਹੁਕਮ ਮੰਨਿਏ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਏ ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ ਹੁਕਮ ਮੰਨਣ ਨਾਲ ਅਰ ਮਨੋਕਤੇ ਹੁਕਮਰਾਨ ਹੋਣਾ ਚਾਹੁੰਦਾ ਮੇਰਾ ਹੁਕਮ ਚੱਲੇ ਹੁਕਮ ਚੱਲੇ ਚਲੋ ਤੋ ਹੁਕਮ ਹੋ ਹੁਕਮਰਾਨ ਹੋਵੇਂਗਾ ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਹਿਲੇ ਹੁਕਮ ਮੰਨੀ ਹੈ ਭਵੇ ਪਰਵਾਨ ਤਾਂ ਖਸਮੇ ਕਾਮੇਲ ਪਾਏ ਸੀ ਹੁਕਮਰਾਨਾਂ ਦੀ ਤਰ੍ਹਾਂ ਅਗਰ ਤੋ ਗੁਰਦੁਆਰੇ ਆਇਆ ਖਾਲੀ ਆਏਗਾ ਖਾਲੀ ਚਲਾ ਜਾਏ ਕੁਛ ਵੀ ਨਹੀਂ ਕੁਛ ਵੀ ਨਹੀਂ ਧਰਮ ਦੀ ਸਾਧਨਾ ਹੈ ਮਨ ਦੀ ਸਾਧਨਾ ਇਹਦੀ ਸਮਝ ਆ ਗਈ ਕਿ ਧਨ ਦੇ ਚ ਧਿਆਨ ਜੋੜਨਾ ਕਿਸ ਨੂੰ ਕਹਿੰਦੇ ਨੇ ਜਗਿਆ ਸੁ ਜਾਗ ਪਿਆ ਸਮਝ ਆਉਂਦਾ ਸਿਰਫ ਸਮਝ ਹੀ ਨਹੀਂ ਆਈ ਜਪ ਕਰਨ ਲੱਗ ਪਿਆ ਧੋਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ ਸਫਲਤਾ ਪ੍ਰਭੂ ਦੇ ਹੱਥੇ ਚ ਕਰਮ ਸਾਡੇ ਕੋਲ ਬੀਜ ਸਾਡੇ ਕੋਲ ਹੈ ਫਲ ਤੇ ਪ੍ਰਭੂ ਕੋਲ ਹੈ ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬਹੁਣ ਦੀ ਚਿੰਤਾ ਕਰ ਫਲ ਦੀ ਚਿੰਤਾ ਪਰਮਾਤਮਾ ਕਰੇਗਾ ਪਰਮਾਤਮਾ ਦੀ ਚਿੰਤਾ ਤੂੰ ਨਾ ਕਰ ਇਸ ਵਾਸਤੇ ਸਾਬ ਕਹਿੰਦੇ ਨੇ ਕਾਹੂ ਫਲ ਕੀ ਇੱਛਾ ਨਹੀਂ ਬਾਚੇ ਕੇਵਲ ਭਗਤ ਕੀਰਤਨ ਸੰਗ ਰਾਜ फल दी छातू रखी तो फल नाल जुड़ਿਆ ਰਹੇਗਾ कीर्तन नाल नहीं जुड़ सके फल दे छातू रखी वाहेगुरु मंत्र दे जप नाल तो नहीं जुड़ सकेगा फल नाल जुड़ਿਆ ਇਸ ਵਾਸਤੇ तमाम महापुरुषਾਂ ਨੇ ਕਿਹਾ फल दी छा ਨੂੰ ਇੱਕ ਪਾਸੇ ਰੱਖੋ ਕਿਉਂਕਿ ਫਲ ਤੇ ਅਜ ਨਹੀਂ ਅਜ ਤੇ ਬੀਜ ਪਏ ਬੋਂਦੇ ਆ ਫਲ ਲੱਗੇਗਾ ਕੁਝ ਦਿਨਾਂ ਬਾਅਦ ਕਣਕ ਤੇ ਮੈਂ ਅਜ ਬੋਈਏ 5-6 ਮਹੀਨੇ ਬਾਅਦ ਫਲੀ ਬੋਤ ਹੋਏ ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ ਪਰ ਫਲ ਤੇ 5-6 ਸਾਲ ਬਾਅਦ ਲੱਗਣਗੇ ਤੇਦਾ ਮਤਲਬ 5-6 ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ ਬੀਜ ਤੇ ਰਿਹਾ ਹੀ ਨਾ ਫਲ ਪ੍ਰਭੂ ਦੇ ਹੱਥੇ ਚ ਬੀਜ ਮੇਰੇ ਹੱਥੇ ਚ ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਕੀਤਾ ਹੋਇਆ ਕਰਮ ਫਲ ਹੀ ਬਹੁਤ ਹੋਵੇ ਪ੍ਰਭੂ ਨੇ ਆਪਣੇ ਹੱਥੇ ਚ ਰੱਖਿਆ ਜੋ ਸਾਡੇ ਹੱਥੇ ਚ ਹੈ ਉਹਦੀ ਚਿੰਤਾ ਸੇ ਆਪ ਕਰੀਏ ਜੋ ਪ੍ਰਮਾਤਮਾ ਦੇ ਹੱਥੇ ਚ ਉਹ ਤੇ ਚਿੰਤਾ ਕਰਦਾ ਹੀ ਨਾ ਕਰ ਚਿੰਤ ਚਿੰਤਾ ਹੈ ਕਰਤੇ ਸੋ ਕਰਤਾ ਚਿੰਤਾ ਕਰੇ ਜਿੰਨ ਉਪਾਇਆ ਜਾ ਤੂੰ ਸਿਰਫ ਕਰਮ ਕਰ ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ ਇਸ ਤਰ੍ਹਾਂ ਧਰਮ ਕਮਾਣ ਵਾਸਤੇ ਕਰਮ ਕਰ ਪਰ ਧਨ ਕਮਾਣ ਵਾਸਤੇ ਜੋ ਤੂੰ ਕਰਮ ਕਰਦਾ ਹੈ ਫਲ ਦੀ ਕਾਮਨਾ ਕਰਕੇ ਕਰਦਾ ਹੈ ਠੀਕ ਹੈ ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ ਕਾਹੂ ਫਲ ਕੀ ਚਾ ਨਹੀਂ ਬਾਝੇ ਕਿਹੜੇ ਨਹੀਂ ਬਣੇਗੇ ਅਗਰ ਕਾਮਨਾ ਅੱਗੇ ਕਰ ਦਿੱਤੀ ਹੁਣ ਜ ਵੀ ਦੇਖਿਆ ਜਾ ਰਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ ਮਨੁੱਖ ਨੂੰ ਤੇ ਥੋੜਾ ਜਿਹਾ ਉਦਮ ਕਰਨਾ ਪੈਂਦਾ ਹੈ ਬਾਕੀ ਤੇ ਸਭ ਕੁਝ ਆਉ ਦੇ ਰਿਹਾ ਹੈ ਜਿਹੜਾ ਬਹੁਤ ਜ਼ਰੂਰੀ ਹੈ ਹਵਾ ਬੜੀ ਜ਼ਰੂਰੀ ਹੈ ਕੋਈ ਬੰਦਾ ਹਵਾ ਕਮਾਣ ਵਾਸਤੇ ਨਹੀਂ ਜਾਂਦਾ ਪਾਣੀ ਬਹੁਤ ਜ਼ਰੂਰੀ ਹੈ ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਣ ਵਾਸਤੇ ਨਹੀਂ ਜਾਂਦਾ ਜ਼ਰਾ ਰੋਟੀ ਔਖੀ ਹੈ ਰੱਬ ਨੇ ਜਾਣ ਬੁੱਝ ਕੇ ਬਣਾਈ ਹੈ ਇਕ ਕਮਾਣੇ ਵਾਸਤੇ ਆਪਣੇ ਘਰ ਤੋਂ ਦੂਜੇ ਘਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ ਮੈਂ ਅਕਸਰ ਅਰਜ਼ ਕਰਦਾ ਹਾਂ ਉਹਦਾ ਪਾਣੀ ਦੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਬਾਰਿਸ਼ ਹੁੰਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ ਜਿੱਥੇ ਮਨੁੱਖ ਬੈਠਾ ਹੈ ਹਵਾ ਤੇ ਹੈ ਪਵਨ ਤੇ ਉਸ ਨੂੰ ਮਿਲੇਗੀ ਸਾਥੇ ਲੈੰਦਾ ਰਹੇ ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ ਹਰ ਜਗ੍ਹਾ ਮਨੁੱਖ ਦਾ ਰਜ਼ਕ ਨਹੀਂ ਹੈ ਜਿੱਥੇ ਰਜ਼ਕ ਹੈ ਉੱਥੇ ਹੀ ਜਾਣਾ ਪੈਗਾ ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨਕ ਨਥ ਖਸਮ ਹਥ ਕਿਰਤ ਧਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਫਿਰ ਵੀ ਸਾਬ ਕਹਿੰਦੇ ਨੇ ਕਿਰਤ ਤੇ ਤੂੰ ਕਰ ਚਿੰਤਾ ਨਾ ਕਰ ਕਿਉਂ ਰਜ਼ਕ ਤੇ ਉਸਨੇ ਬਣਾਇਆ ਹੋਇਆ ਹੈ ਲਬਣਾ ਤੈਨੂੰ ਕਹੇਗਾ ਰਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ ਲਬਣਾ ਤੈਨੂੰ ਪੈਗਾ ਉਦਮ ਤੈਨੂੰ ਕਰਨਾ ਪੈਗਾ ਸਿੱਖ ਸਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਵਲ ਦਲੀਲ ਦਿੰਦੇ ਰਹੇ ਔਰ ਗੁਰਬਾਣੀ ਕਹਿੰਦੀ ਹੈ ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ ਜੀਵ ਦਾ ਰਜ਼ਕ ਪਹਿਲੇ ਆਉਂਦਾ ਹੈ ਪਹਿਲੇ ਦੇਤੇ ਰਜ਼ਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਜੀਵ ਬਾਦ ਦੇ ਚ ਪੈਦਾ ਹੁੰਦਾ ਹੈ ਰਜ਼ਕ ਪਹਿਲੇ ਇਹਦੇ ਤੇ ਕੋਈ ਪ੍ਰਤੱਖ ਸਬੂਤ ਚਾਹੀਦਾ ਹੈ ਦਲੀਲ ਚਾਹੀਦੀ ਹੈ ਸ਼ੇਖ ਸਾਦੀ ਦੇਂਦੇ ਹਨ ইরਾਨੀ ਸੂਫੀ ਸੰਤ ਉਹ ਕਹਿੰਦੇ ਨੇ ਗਮੇ ਰੋਜ਼ੀ ਮਖਰ ਰੋਟੀ ਦਾ ਗਮ ਨਾ ਕਰੇ ਉਦਮ ਕਰੇ ਚਿੰਤਾ ਨਾ ਕਰ ਗਮੇ ਰੋਜ਼ੀ ਮਖਰ ਮਜ਼ਨ ਔਰਾ ਦੇ ਦਫ਼ਤਰ ਰਾ ਕੇ ਪੇਸ਼ੇ ਅਸਤਫਲ ਇਜ਼ਦ ਕਲ ਕੋ ਨਦ ਪਸਤਾਨੇ ਮਾਦਰ ਰਾ ਦੇਖਦਾ ਨਹੀਂ ਬੱਚੇ ਦਾ ਜਨਮ ਬਾਅਦ ਦੇ ਚਾਉਂਦਾ ਮਾਂ ਦੇ ਅਸਤਣਾ ਦੇ ਚ ਦੁੱਧ ਪਹਿਲੇ ਬਣ ਜਾਂਦਾ ਰਜ਼ਕ ਤੇ ਪਹਿਲੇ ਬੱਚੇ ਦਾ ਜਨਮ ਤੇ ਬਾਅਦ ਦੇ ਚ ਰਜ਼ਕ ਪਹਿਲੇ ਜਨਮ ਬਾਅਦ ਦੇ ਚ ਦੂਸਰਾ ਰਜ਼ਕ ਬਹੁਤਾ ਹੈ ਜੀਵ ਥੋੜੇ ਨੇ ਸਭ ਕੁਝ ਬਹੁਤੋ ਬਹੁਤ ਉਪਾਇਆ ਮਨੁੱਖ ਨੂੰ ਜੀਣ ਵਾਸਤੇ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਇੱਕ ਤਿਹਾਈ ਧਰਤੀ ਖਾਲੀ ਪਈ ਹੈ ਬਿਲਕੁਲ ਖਾਲੀ ਪਈ ਹੈ ਭਾਰਤ ਨਾਲੋਂ 5 ਗੁਣਾ ਵੱਡਾ ਆਸਟ੍ਰੇਲੀਆ કુલ 4 ਕਰੋੜ ਦੀ ਆਬਾਦੀ ਭਾਰਤ ਨਾਲੋਂ ਪੰਜ ਗੁਣਾ ਵੱਡਾ ਕੈਨੇਡਾ ਕੋਲ ਢਾਈ ਕਰੋੜ ਦੀ ਆਬਾਦੀ ਹੈ ਕੁਝ ਵੀ ਨਹੀਂ ਸਾਰਾ ਖਾਲੀ ਪਿਆ ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ ਕੋਈ ਸ਼ਹਿਰ ਨਹੀਂ ਹੈ ਆਸਟ੍ਰੇਲੀਆ ਦੇ 2-2000 ਮੀਲ ਤੱਕ ਕੋਈ ਸ਼ਹਿਰ ਨਹੀਂ ਹੈ ਕੋਈ ਕਸਬਾ ਨਹੀਂ ਹੈ ਇਹ ਨਹੀਂ ਧਰਤੀ ਖਾਲੀ ਪਈ ਹੈ ਰਹਿਣ ਨੂੰ ਜਿੰਨੇ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ ਪੇਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ ਜੀਵ ਥੋੜੇ ਨੇ ਰਜ਼ਕ ਬਹੁਤ ਜ਼ਿਆਦਾ ਇਹ ਵੀ ਮੈਂ ਅਰਜ਼ ਕਰਦੇ ਸਭ ਕੁਝ ਬਹੁਤੋ ਬਹੁਤ ਪਾਇਆ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਰ ਚਿੰਤਾ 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 ਰਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ ਚਿੰਤਾ ਪ੍ਰਭੂ ਦੀ ਨਹੀਂ ਹੈ ਪਰਮਾਤਮਾ ਦੇ ਨਾਮ ਦੀ ਨਹੀਂ ਇਹ ਸਤਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ ਉਹਨੂੰ ਯਾਦ ਕਰ ਸਕੀਏ ਜੇ ਦੀ ਸਮਝ ਦੇ ਵਿੱਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ